ਮਾਤਾ ਜੀ,
ਹਾਂਜੀ।
ਕਿੱਥੋਂ, ਕਿਹੜਾ ਪਿੰਡ ਹੈ ਜੀ ਤੁਹਾਡਾ? ਨਾਂ ਕੀ ਤੁਹਾਡਾ ਜੀ?
ਮੇਰਾ ਪਿੰਡ ਤਾਂ ਭਾਈ ਮੇਰਾ ਆਦਮੀ ਨਹੀਂ, ਮੇਰੇ ਪਿੰਡ ਕੋਈ ਨਹੀਂ ਹੈਗਾ।
ਨਹੀਂ, ਕੋਈ ਨਾ ਕੋਈ ਤਾਂ ਮਾਤਾ ਜੀ ਪਿੰਡ ਹੋਊਗਾ ਜੀ ਤੁਹਾਡੇ।
ਹੈ ਨਹੀਂ, ਕਿਰਾਏ ਤੇ ਰਹੀ ਸਾਰੀ ਉਮਰ।
ਨਹੀਂ ਨਹੀਂ, ਤੁਹਾਡੇ ਮਾਪਿਆਂ ਦਾ ਪਿੰਡ ਕਿਹੜਾ ਆ?
ਉਹ ਤਾਂ ਬਛੋਈ ਹੈ, ਮੈਂ ਜਾਂਦੀ ਨਹੀਂ ਹੈ।
ਬਛੋਈ ਜਿਹੜੀ ਚੱਬੇ ਵਾਲੇ ਕੋ।
ਹੂੰ।
ਤੇ ਤੁਹਾਡਾ ਵਿਆਹ ਕਿੱਥੇ ਹੋਇਆ ਸੀ?
ਕੀ ਕਰਨਾ?
ਚਲੋ ਹੋਇਆ ਤਾਂ ਸੀਗਾ ਮਾਤਾ ਜੀ ਸਾ-
ਤਰਤਾਲੀ ਸਾਲ ਹੋ ਗਏ, ਕਦੀ ਸ਼ਕਲ ਨਹੀਂ ਦੇਖੀ ਮੁੜ ਕੇ ਜਾ ਕੇ।
ਕਿੱਥੇ, ਕਿਹੜੇ ਪਿੰਡ ਹੋਇਆ ਸੀਗਾ ਜੀ?
ਸਮੁੰਦੜੇ।
ਸਮੁੰਦੜਾ ਗੜ੍ਹਸ਼ੰਕਰ ਤੋਂ ਬਲਾਚੌਰ ਰੋਡ ਤੇ ਆ।
ਗੜਸ਼ੰਕਰ ਤੋਂ। ਹਾਂਜੀ।
ਠੀਕ ਹੈ। ਉਹ ਫਿਰ ਕੀ ਚੱਕਰ, ਉੱਥੇ ਕੀ ਗੱਲ ਹੋਈ?
ਨਹੀਂ ਬਸ ਬੜੇ ਸੋਹਣਾ ਵਿਆਹ ਹੋਇਆ, ਪੇਟ ਬੱਚਾ ਪਾ ਕੇ ਪੰਜ ਮਹੀਨੇ ਹੋਏ ਸੀ ਵਿਆਹ ਨੂੰ।
ਅੱਛਾ ਜੀ।
ਹੱਥੀਂ ਚੂੜਾ ਸੀ ਜਦੋਂ ਛੱਡ ਕੇ ਮੇਰਾ ਪਤੀ ਬਾਹਰ ਚਲ ਗਿਆ।
ਕਿੰਨੇ ਸਾਲ ਹੋ ਗਏ ਜੀ?
ਤਰਤਾਲੀ ਬਤਾਲੀ ਹੋ ਗਏ, ਮੁੜ ਕੇ ਸ਼ਕਲ ਨਹੀਂ ਦੇਖੀ।
ਮੁੜ ਕੇ ਮੁੜ ਕੇ ਆਇਆ ਨਹੀਂ?
ਨਾ, ਬੱਚਾ ਵੀ ਮਗਰੋਂ ਜੰਮਿਆ, ਲੜਕੀ ਹੋਈ ਹੈ।
ਅੱਛਾ, ਤੁਹਾਡੇ ਲੜਕੀ ਹੈ ਜੀ ਤੁਹਾਡੀ?
ਹਾਂਜੀ, ਇੱਕ ਬੇਟੀ।
ਉਹ ਵਿਆਹੀ ਹੋਈ?
ਵਿਆਹੀ, ਉਹ ਬੱਚਾ ਉਹ ਡਿਪਰੈਸ਼ਨ ਚ ਹੋਈ ਹੋਆ ਹੁਣ।
ਉਹ ਕਿੱਥੇ ਰਹਿੰਦੀ ਹੈ ਜੀ?
ਉਹ ਹਿਮਾਚਲ ਹੈ, ਊਨੇ।
ਅੱਛਾ, ਉਹ ਹਿਮਾਚਲ ਨੂੰ। ਕਿੰਨਾ ਚਿਰ ਹੋ ਗਿਆ ਜੀ ਉਹਦੇ ਵਿਆਹ ਨੂੰ ਉਹਨਾਂ ਦੇ ਨੂੰ?
ਹਾਂ, ਵੀਹ ਸਾਲ ਹੋ ਗਏ।
ਅੱਛਾ, ਉਹਨੇ ਕਿੱਥੇ ਉਹਨੇ?
ਉਹਨੇ ਮੇਰੀ ਭੈਣ ਦੇ ਘਰ ਰਹਿੰਦੀ ਕੁੜੀ, ਉਹਦਾ ਸ- ਆਪਣਾ ਘਰ ਟੁੱਟਾ ਫੁੱਟਾ ਜਿਹਾ ਆ, ਉੱਥੇ ਬੱਚੇ ਆ ਦੋ ਉਹਦੇ।
ਨਹੀਂ, ਉਹਨੇ ਤੁਹਾਡੀ ਭੈਣ ਕੋਲ ਰਹਿੰਦੀ ਉਹ?
ਹਾਂਜੀ, ਛੋਟੀ ਭੈਣ ਕੋਲ ਰਹਿੰਦੀ ਆ।
ਅੱਛਾ ਜੀ।
ਉੱਥੇ ਹੀ ਮੈਂ ਰਹਿੰਦੀ ਸੀ ਉਹਦੇ ਕੋਲ।
ਅੱਛਾ ਜੀ।
ਉਹ ਤਾਂ ਕੁੱਟਮਾਰ ਕਰ ਕਰ ਦਿੰਦੀ, ਕਿਸੇ ਵੇਲੇ ਪਤਾ ਨਹੀਂ ਲੱਗਦਾ ਉਹਨੂੰ।
ਠੀਕ ਹੈ। ਫਿਰ ਤੁਸੀਂ ਤੁਸੀਂ ਹੁਣ ਇੱਥੇ ਕਾਹਤੇ ਆਏ ਜੀ ਅੱਜ?
ਤਾਂ ਕਰਕੇ ਹੁਣ ਮੈਂ ਬੱਚਾ ਰਹਿਣੇ ਨੂੰ ਆਈ ਸੀਗੀ ਵੀ ਮੈਂ ਰਹਿਣਾ ਹੈ ਇੱਥੇ, ਮੈਨੂੰ ਕਿਤੇ ਕੋਈ ਜਗ੍ਹਾ ਨਹੀਂ ਹੈ।
ਨਹੀਂ, ਤੁਸੀਂ ਆਪਣੀ ਜੇ ਗੱਲ ਤਾਂ ਸੁਣ ਲਓ ਮਾਤਾ ਜੀ, ਤੁਹਾਡੇ ਕੋਲ ਤੁਸੀਂ ਕਹਿੰਦੇ ਵੀ ਤੁਹਾਡੀ ਕੁੜੀ ਤੁਹਾਡੀ ਭੈਣ ਕੋਲ ਰਹਿੰਦੀ, ਵੀ ਤੁਸੀਂ ਉੱਥੇ ਕਾਹਤੇ ਨਹੀਂ ਰਹਿੰਦੇ?
ਨਹੀਂ, ਮੈਂ ਉੱਥੇ ਰਹਿੰਦੀ ਸੀ।
ਹਾਂਜੀ।
ਲੜਕੀ ਨੇ ਮੇਰੀ ਡਿਪਰੈਸ਼ਨ 'ਚ ਹੋਣ ਕਰਕੇ ਕਿਸੇ ਵੇਲੇ ਪਤਾ ਨਹੀਂ ਲੱਗਦਾ, ਇੱਕਦਮ ਉੱਪਰ ਪੈ ਜਾਂਦੀ। ਮੇਰੀ ਮੇਰੇ ਬਾਲ ਖਰਾਬ ਹੈ ਦਿਲ ਦੇ। ਫਿਰ ਮੈਨੂੰ ਮੈਂ ਇਸ ਖਤਰੇ ਤੋਂ ਬਾਹਰ ਹੈ, ਮੈਂ ਦਵਾਈ ਤੇ ਚੱਲਦੀ, ਮੇਰੀ ਸਰਜਰੀ ਨਹੀਂ ਹੋਈ ਵੀ ਪੀਜੀਆਈ ਤੋਂ। ਡਾਕਟਰਾਂ ਨੇ ਕਿਹਾ ਵੀ ਬਿਲਕੁਲ ਆਰਾਮ ਕਰਨਾ, ਅਲੱਗ ਰਹਿਣਾ, ਕਿਸੇ ਨਾਲ ਬਹੁਤਾ ਬੋਲਣਾ ਨਹੀਂ ਤੇ ਭਾਰ ਦਾ ਕੰਮ ਨਹੀਂ ਕਰਨਾ।
ਨਹੀਂ, ਉਹ ਤਾਂ ਉਹ ਹੁਣ ਤੁਹਾਡੇ ਕੋਲ ਰਹਿਣ ਦਾ ਟਿਕਾਣਾ ਤਾਂ ਸੀਗਾ ਹੀ ਹੈ ਨਾ ਮਾਤਾ ਜੀ। ਤੁਸੀਂ ਤੁਹਾਡੀ ਕੁੜੀ ਵੀ ਉੱਥੇ ਰਹਿੰਦੀ ਆ, ਤੁਸੀਂ ਵੀ ਰਹਿ ਸਕਦੇ ਉੱਥੇ।
ਨਹੀਂ, ਨਾ ਟਿਕਾਣਾ ਨਹੀਂ ਹੈ। ਨਹੀਂ ਨਹੀਂ ਜੀ, ਉਹ ਬਗਾਨੇ ਭੈਣ ਦੇ ਘਰ ਬੈਠੀ ਆ। ਉਹ ਕੁੜੀ ਉਹ ਕਦੋਂ ਦੀ ਕਹਿ ਰਹੀ ਹੈ ਤੁਸੀਂ ਆਪਣੇ ਘਰ ਜਾਓ, ਘਰ ਟੁੱਟਾ ਆ, ਇਸ ਕਰਕੇ ਉਹ।
ਮੈਂ ਤੁਹਾਡੀ ਕੁੜੀ ਦਾ ਜਾਂ ਕਿਸੇ ਦਾ ਨੰਬਰ ਹੈਗਾ? ਮੇਰੀ ਗੱਲ ਕਰਵਾ ਦਿਓ ਕਿਸੇ ਨਾਲ।
ਹਾਂਜੀ, ਬੇਟੀ ਦਾ ਹੀ ਹੈ।
ਦਿਓ ਕਰਵਾ।
ਅਠਾਨਵੇਂ ਲੈ ਲਓ, ਅਠਾਨਵੇਂ ਅੱਠ ਸੌ ਇੱਕ। ਦੱਸ ਦਿਓ ਉਹਨੂੰ, ਉਹ ਬੱਚੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਤੁਹਾਡੀ ਮੰਮੀ ਇੱਥੇ ਆਸ਼ਰਮ 'ਚ ਰਹਿਣ ਆਈ ਸੀ।
ਤੁਹਾਡੀ ਭੈਣ ਕਿੱਥੇ? ਭੈਣ ਦਾ ਨੰਬਰ ਤੁਹਾਡੀ ਦਾ?
ਨਹੀਂ, ਮੈਂ ਉਹਦਾ ਨੰਬਰ ਨਹੀਂ ਹੈਗਾ।
ਨਾਲੇ ਕਹਿੰਦੇ ਤੁਸੀਂ ਭੈਣ ਕੋਲ ਰਹਿੰਦੇ ਆਏ।
ਨਹੀਂ, ਮੈਂ ਉਹ ਮੈਂ ਸਾਡੇ ਨਾਲ ਬੋਲਦੀ ਨਹੀਂ ਉਹ।
ਕਿੰਨਾ ਨੰਬਰ ਤੁਹਾਡੀ ਕੁੜੀ ਦਾ ਜੀ?
ਜ਼ਿਆਦਾ ਪੈਸਿਆਂ ਦਾ ਘਸਮਾਨ ਜਿਹਾ ਫਿਰ।
ਕਿੰਨਾ ਨੰਬਰ ਤੁਹਾਡੀ ਕੁੜੀ ਦਾ?
ਅਠਾਨਵੇਂ ਅੱਠ ਸੌ ਇੱਕੀ ਛੱਤੀ ਨੌ ਸੌ ਚਾਰ।
ਅਠਾਨਵੇਂ ਅਠਾਨਵੇਂ ਅੱਠ ਸੌ ਇੱਕੀ ਜੀ।
ਹਾਂਜੀ, ਪਹਿਲਾਂ ਉਹਨੂੰ ਪਤਾ ਨਹੀਂ ਲੱਗਣਾ ਵੀ ਕੌਣ ਬੋਲਦੇ ਆ।
ਕੋਈ ਨਹੀਂ। ਛੱਤੀ ਕਿੰਨਾ? ਛੱਤੀ ਅੱਗੇ?
ਨੌ ਸੌ ਚਾਰ।
ਛੱਤੀ ਨੌ ਸੌ ਚਾਰ। ਕੀ ਨਾਂ ਜੀ ਦਾ ਕੁੜੀ ਦਾ?
ਹਾਂ, ਅਨੀਤਾ ਰਾਣੀ। ਤੁਸੀਂ ਨਾ ਉਹਨੂੰ ਦੱਸ ਦੇਣਾ, ਬੇਟਾ ਆ ਤੁਹਾਡੀ ਮੰਮੀ ਹੈ ਇੱਥੇ ਆਸ਼ਰਮ 'ਚ ਰਹਿਣ ਆਏ ਅੱਜ ਇੱਥੇ ਖੈਰੜ। ਅੱਛਾ, ਦੱਸ ਦਿਓ। ਉਹ ਬੱਚਾ ਘਬਰਾ ਜਾਂਦੀ, ਉਹ ਡਿਪਰੈਸ਼ਨ ਦੀ ਮਰੀਜ਼ ਹੈ, ਪਤਾ ਨਹੀਂ ਲੱਗਦਾ ਉਹਨੂੰ। ਕਈ ਵਾਰੀ ਕਈ ਵਾਰੀ ਚੰਗੀ ਹੋ ਜਾਂਦੀ ਹੈ।
ਹਾਂ, ਪਿਆਰ ਨਾਲ ਉਹਨੂੰ ਸਮਝਾ ਦਿਓ ਉਹਨੂੰ ਬੇ- ਬੇਟੀ ਨੂੰ।
ਕੋਈ ਹੋਰ ਨੰਬਰ ਹੈ? ਇਹ ਚੱਕਦੇ ਨਹੀਂ ਇਹ।
ਬਸ ਇੱਕੋ ਹੀ ਹੈ, ਇਹੀ ਹੈ। ਮੈਂ ਝੂਠ ਨਹੀਂ, ਮੈਂ ਕਦੀ ਜ਼ਿੰਦਗੀ 'ਚ।
ਇਹਦਾ ਗੁੱਡੀ ਦਾ ਘਰ ਵਾਲਾ
ਘਰ ਵਾਲਾ ਹੈਗਾ, ਮੇਰੇ ਨਾਲ ਨਹੀਂ ਬੋਲਦਾ।
ਤੇ ਉਹ ਤੁਹਾਡੇ ਨਾਲ ਬੋਲਦਾ ਨਹੀਂ ਕਾਤੇ?
ਉਹ ਪੈਸਿਆਂ ਦਾ ਸਾਢੇ ਚਾਰ ਲੱਖ ਰੁਪਏ ਲਿਆ ਸੀਗਾ।
ਉਹ ਕੀ ਕੰਮ ਕਰਦਾ ਜੀ?
ਉਹ ਕੁਛ ਨਹੀਂ, ਦਿਹਾੜੀ ਦਾ ਪਾਇਆ, ਬਿਜਲੀ ਦਾ ਪ੍ਰਾਈਵੇਟ ਕੰਮ ਕਰਦਾ ਹੈ।
ਅੱਛਾ ਜੀ।
ਹਾਂਜੀ, ਦਿਹਾੜੀ ਬਾਕੀ ਠੀਕ ਹੈ।
ਤੁਸੀਂ ਪ- ਹੋਰ ਕੋ- ਕਿਸੇ ਆਸ਼ਰਮ ਵੀ ਜਾ ਕੇ ਆਏ ਪਹਿਲਾਂ?
ਮੈਂ ਤਾਂ ਦੇਰੀਵਾਲ ਗਈ ਸੀ ਬਸ, ਹੋਰ ਨਹੀਂ ਕਿਤੇ ਗਈ, ਹੋਰ ਨਹੀਂ, ਹੋਰ ਨਹੀਂ ਕਿਤੇ ਗਈ।
ਉੱਥੇ ਨਹੀਂ ਰਹੇ? ਉੱਥੇ ਦੇਰੀ ਵਾਲ ਕਾਤੇ ਨਹੀਂ ਰਹੇ ਫਿਰ ਤੁਸੀਂ?
ਦੇ ਦੂਰ ਬੜਾ ਹੈ ਜਦੋਂ।
ਦੂਰ ਤਾਂ ਤੁਸੀਂ ਤਾਂ ਮਾਤਾ ਜੀ ਆਸ਼ਰਮ 'ਚ ਹੀ ਰਹਿਣਾ, ਤੁਹਾਨੂੰ ਦੂਰ ਨੇੜੇ ਦਾ ਕੀ ਮਤਲਬ?
ਨਹੀਂ ਨਹੀਂ ਬੇਟਾ, ਜਾਣਾ ਪੈਂਦਾ ਕਿਸੇ ਵੇਲੇ ਦਵਾਈ ਪੀਜੀਆਈ ਜਾਣਾ ਪੈਂਦਾ ਆ, ਆਪੇ ਜਾਣਾ ਪੈਂਦਾ ਸੀ ਕੋ।
ਉਹ ਜਿੰਨੇ ਇੱਥੋਂ ਆ ਪੀਜੇ ਨੂੰ ਉਨਾ ਹੀ ਉੱਥੋਂ ਵੀ ਜਾਣ ਨੂੰ ਜੀ।
ਨਹੀਂ ਬੇਟਾ, ਉਹ ਕਮਾਦ ਦੇ ਕਮਾਦ, ਫਿਰ ਚਿੱਕੜ, ਸੜਕ ਟੁੱਟੀ ਪਈ, ਬੁਰੇ ਹਾਲ, ਇਕੱਲੀ ਔਰਤ ਜਾ ਨਹੀਂ ਸਕਦੀ ਉਹਨਾਂ ਪਿੰਡਾਂ ਦੇ ਵਿੱਚ। ਪਹਿਲੀ ਵਾਰੀ ਮੈਂ ਉੱਧਰ ਗਈ ਹਾਂ, ਓਪਰਾ ਓਪਰਾ ਲੱਗਦਾ, ਸਾਡਾ ਲੋਕਲ ਏਰੀਆ ਹੈ।
ਤੁਸੀਂ ਹੁਣ ਫਿਰ ਥਾਣੇ ਵੀ ਜਾ ਕੇ ਆਏ ਜੀ, ਉੱਥੇ ਕੀ ਕਰਨ ਗਏ ਸੀ ਥਾਣੇ?
ਹਾਂ, ਮੈਂ ਉਹੀ ਤੁਸੀਂ ਕਹਿੰਦੇ ਸੀ ਐਮ ਸੀ ਤੋਂ ਕਿਸੇ ਤੋਂ ਸਾਈਨ ਕਰਵਾ ਦਿਓ।
ਹਾਂਜੀ ਹਾਂਜੀ।
ਮੈਂ ਕਹਿੰਦੀ ਸੀ ਰਿਸਪੋਂਸੀਬਿਲਟੀ ਅਫਸਰ ਹੈ ਮੌਕੇ ਦਾ ਥਾਣੇ ਵਿੱਚ ਐਸ ਐਚ ਓ, ਅਤੇ ਮੈਂ ਕਿਹਾ ਚਲੋ ਬੱਚੇ ਤੋਂ ਕਹਾ ਦਿੰਦੀ ਮੈਂ।
ਅੱਛਾ ਜੀ। ਕੀ ਕਿਹਾ ਜੀ ਉਹਨੇ ਐਸ ਐਚ ਓ ਸਾਹਿਬ ਨੇ?
ਫਿਰ ਮੈਂ ਗਈ ਸੀ, ਮੈਂ ਪੁੱਤ ਮੇਰਾ ਤਾਂ ਸੜਕ ਤੋਂ ਬਹਿਣ ਵਾਲਾ ਕੰਮ ਹੋਇਆ ਵਾ, ਮੇਰਾ ਬੱਚਾ, ਮੈਂ ਤਾਂ ਆਸ਼ਰਮ ਗਈ ਸੀ ਰਹਿਣ ਲਈ, ਅਤੇ ਉਹਨਾਂ ਨੇ ਕਿਹਾ ਵੀ ਆਪਣੀ ਬੇਟੀ ਨੂੰ ਨਾਲ ਲੈ ਕੇ ਆਓ। ਮੈਂ ਕਿਹਾ ਬੇਟੀ ਬਿਮਾਰ ਹੈ, ਮੈਂ ਕੱਲ੍ਹ ਨੂੰ ਤੜਕੇ ਜਾਊਂਗੀ ਅਤੇ ਅੱਜ ਰਾਤ ਮੈਂ ਰਹਿਣਾ ਉੱਥੇ, ਮੈਂ ਆਸ਼ਰਮ 'ਚ ਹੀ ਰਹਿਣਾ ਪੱਕਾ। ਅਤੇ ਮੈਂ ਉਹਨਾਂ ਨੂੰ ਸਬੂਤ ਲੜਕੀ ਕੋਲ ਆਧਾਰ ਕਾਰਡ ਵਗੈਰਾ ਲੈ ਕੇ ਦੇ ਦਊਂਗੀ ਮੈਂ।
ਠੀਕ ਹੈ ਜੀ।
ਹਾਂਜੀ, ਆਪਣਾ ਦੇ ਦਊਂਗੀ, ਉਹ ਦੇ ਦਿੱਤਾ ਮੁੰਡੇ ਨੇ।
ਹਾਂਜੀ, ਉਹ ਦੇ ਦਿੱਤੇ।
ਹਾਂ ਹਾਂ ਹਾਂਜੀ, ਮੇਰੀ ਵੀਰਾ ਝੂਠ ਬੋਲਦੀ ਤਾਂ ਮੈਂ ਤੋੜ ਲੈ ਜਵੇ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਇਹ ਠਾਕਰਾਂ ਦੀ ਕੁੜੀ ਰਾਜਪੂਤਣੀ ਸੱਚੀ ਪੱਕੀ ਜਨਾਨੀ ਆ, ਖੜ ਕੇ ਬੋਲਣੇ ਵਾਲੀ, ਮੈਂ ਝੂਠ ਨਹੀਂ ਜ਼ਿੰਦਗੀ 'ਚ।
ਕੀ ਨਾਂ ਤੁਸੀਂ ਆਪਣਾ ਨਾਂ ਕੀ ਦੱਸਿਆ ਜੀ?
ਆ ਰੋਸ਼ਨੀ ਦੇਵੀ ਨਾ।
ਹਾਂਜੀ ਸੰਗਤ ਜੀ, ਆਪਣੇ ਕੋਲ ਮਾਤਾ ਜੀ ਰੋਸ਼ਨੀ ਦੇਵੀ ਜੀ ਆਪਣਾ ਨਾਮ ਦੱਸਦੇ ਆ।
ਹਾਂ ਹਾਂਜੀ।
ਇਹ ਅੱਜ ਸਾਡੇ ਕੋਲ Guru Ki Rasoi ਆਸ਼ਰਮ ਦੇ ਵਿੱਚ ਪਹੁੰਚੇ ਆ। ਕਰੀਬ ਦੋ ਘੰਟੇ ਪਹਿਲਾਂ ਵੀ ਸਾਡੇ ਕੋਲ ਇੱਥੇ ਆਸ਼ਰਮ ਦੇ ਵਿੱਚ ਆਏ ਸੀਗੇ।
ਨਹੀਂ, ਮੈਂ ਸਾਢੇ ਗਿਆਰਾਂ ਦੀ ਆਈ ਹੋਈ ਹੋਰ।
ਸਾਢੇ ਗਿਆਰਾਂ ਆਏ ਸੀਗੇ ਜੀ। ਠੀਕ ਹੈ ਜੀ, ਤਾਂ ਆਏ ਸੀਗੇ ਤੇ ਪਰ ਜੋ ਇਹਨਾਂ ਨੇ ਕੰਡੀਸ਼ਨ ਦੱਸੀ ਆ, ਆਪ ਜੀ ਨੇ ਵੀ ਹੁਣ ਸਾਰੀ ਸੁਣੀ ਹੋਊਗੀ, ਪਰ ਇਸ ਕੰਡੀਸ਼ਨ ਦੇ ਵਿੱਚ ਆਪਾਂ ਇਹਨਾਂ ਨੂੰ ਰੱਖ ਨਹੀਂ ਸਕਦੇ, ਕਿਉਂਕਿ ਸਤਿ ਸ਼੍ਰੀ ਅਕਾਲ ਜੀ, ਕਿਉਂਕਿ ਸਾਡੇ ਕੋਲ ਰੱਖਣ ਦੇ ਲਈ ਉਨਾ ਕੀ ਪ੍ਰਬੰਧ ਆ, ਜ਼ਿਆਦਾ ਕਮਰੇ ਵੀ ਹੈ ਨਹੀਂ ਗੇ।
ਹਾਂਜੀ।
ਪਹਿਲਾਂ ਹੀ ਸਾਡੇ ਕੋਲ ਲਗਭਗ ਪ- ਨੱਬੇ ਦੇ ਕਰੀਬ ਜਿਹੜੇ ਆ ਮੈਂਬਰ ਇਸ ਪਰਿਵਾਰ ਦੇ ਵਿੱਚ ਰਹਿ ਰਹੇ ਆ, ਤੇ ਆਪਾਂ ਸਿਰਫ ਉਹੀ ਪਰਿਵਾਰ ਦੇ ਵਿੱਚ ਮੈਂਬਰ ਰੱਖਦੇ ਆ ਜਿਹੜੇ ਬਿਲਕੁਲ ਕਹਿ ਲਈਏ ਕਿ ਲਵਾਰਸ ਆ ਜਾਂ ਜਿਨ੍ਹਾਂ ਨੂੰ ਇੱਕ ਸਹਾਰੇ ਦੀ ਵੀ ਲੋੜ ਆ, ਚੱਲ ਫਿਰ ਨਹੀਂ ਸਕਦੇ, ਕਿਸੇ ਦੇ ਸੱਟ ਲੱਗੀ ਹੋ ਜਾਂ ਕੋਈ ਪ੍ਰੋਬਲਮ ਆ। ਪਰ
ਬੱਚਾ ਮੈਂ ਵੀ ਬਿਮਾਰ ਹੈ, ਲਵਾਰਸ ਹੀ ਹੈ।
ਹਾਂਜੀ ਹਾਂਜੀ, ਤੇ ਸਾਡੇ ਹਿਸਾਬ ਨਾਲ ਕਿ ਜੋ ਸਾਨੂੰ ਲੱਗਦਾ ਸੀ ਕਿ ਮਾਤਾ ਜੀ ਨੂੰ ਅਸੀਂ ਨਹੀਂ ਰੱਖ ਸਕਦੇ, ਕਿਉਂਕਿ ਨਾ ਤਾਂ ਇਹਨਾਂ ਦੇ ਕੋਲ ਕੋਈ ਅਫੀਸ਼ੀਅਲੀ ਡੋਕੂ ਡਾਕੂਮੈਂਟ ਸੀਗਾ ਜਿਹਦੇ ਆਧਾਰ 'ਤੇ ਆਪਾਂ ਰੱਖ ਲੈਂਦੇ, ਨਾ ਹੀ ਇਹਨਾਂ ਦੇ ਕੋਲ, ਕਿਉਂਕਿ ਅ, ਆਪਾਂ ਨੂੰ ਕਾਗਜ਼ੀ ਕਾਰਵਾਈਆਂ ਜਿਹੜੀਆਂ ਉਹ ਵੀ ਪੂਰੀਆਂ ਕਰਨੀਆਂ ਪੈਂਦੀਆਂ।
ਉਹ ਲਿਆ ਦਾਂਗੇ।
ਉਹਦੇ ਲਈ ਸਾਨੂੰ ਇਹਨਾਂ ਦੇ ਕੋਈ ਨਾ ਕੋਈ ਰਿਸ਼ਤੇਦਾਰ ਚੋਂ ਗਵਾਹ ਜਾਂ ਕੋਈ ਅ, ਮੋਹਤਬਾਰ ਪੰਚ ਸੰ- ਸਰਪੰਚ ਜਾਂ ਕੋਈ ਲੰਬੜਦਾਰ, ਉਹਨਾਂ ਦੇ ਗਵਾਹੀ ਜ਼ਰੂਰੀ ਹੁੰਦੀ ਆ, ਜਿਹਦੇ ਆਧਾਰ ਤੇ ਮੈਂ ਮਾਤਾ ਜੀ ਉਹਨਾਂ ਨੂੰ ਅੱਜ ਪਹਿਲਾਂ ਹੁਣ ਭੇਜਿਆ ਸੀ ਕਿ ਜਾਓ ਤੁਸੀਂ ਆਪਣੀ ਬੇਟੀ ਨੂੰ ਲੈ ਆਓ ਜਾਂ ਆਪਣੇ ਜਵਾਈ ਨੂੰ ਨਾਲ ਲੈ ਆਓ।
ਰਿਸ਼ਤੇਦਾਰ ਨਹੀਂ, ਬੇਟੀ ਹੈ ਇੱਕ ਐਸ ਐਚ ਓ ਤੋਂ ਕਰਵਾ। ਦੂਰ ਹੈ ਨਾ।
ਤੇ ਉਸ ਤੋਂ ਬਾਅਦ ਮਾਤਾ ਜੀ ਹੁਣੀ ਜੋ ਸਾਡੇ ਨਜ਼ਦੀਕੀ ਲੋਕਲ ਥਾਣਾ ਮਾਹਿਲਪੁਰ, ਉੱਥੇ ਐਸਐਚਓ ਸਾਹਿਬ ਕੋਲ ਚਲੇ ਗਏ ਤੇ ਐਸਐਚਓ ਸਾਹਿਬ ਨੇ ਵੀ ਅ, ਫੋਨ ਤੇ ਬੇਨਤੀ ਕੀਤੀ ਕਿ ਮਾਤਾ ਜੀ ਨੂੰ ਅੱਜ ਦੀ ਰਾਤ ਇੱਥੇ ਰਹਿਣ ਦੇ ਲਈ ਇਹਨਾਂ ਨੂੰ ਦਿੱਤੀ ਜਾਵੇ ਸ਼ਰਨ।
ਹਾਂਜੀ।
ਤੇ ਸੰਗਤ ਜੀ ਪਲੀਜ਼ ਜੇਕਰ ਕੋਈ ਵੀ ਮਾਤਾ ਜੀ ਨੂੰ ਜਾਣਦੇ ਆ ਤੁਸੀਂ, ਅ, ਇਹਨਾਂ ਦੇ ਬਾਰੇ ਕੋਈ ਜਾਣਕਾਰੀ ਰੱਖਦੇ ਤਾਂ ਜਰੂਰ ਸਾਡੇ ਨਾਲ ਸਾਡਾ ਮੋਬਾਈਲ ਨੰਬਰ ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ ਇਕਿਆਸੀ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਤਿਰਾਸੀ ਤੇ ਸਾਡੇ ਨਾਲ ਜਰੂਰ ਸੰਪਰਕ ਕਰਕੇ ਸਾਨੂੰ ਜਾਣਕਾਰੀ ਦਿਓ, ਕਿਉਂਕਿ ਜਿੰਨੀ ਕੁ ਮਾਤਾ ਜੀ ਹੁਣੀ ਸਾਨੂੰ ਜਾਣਕਾਰੀ ਦਿੱਤੀ ਆ ਉਹ ਤੋਂ ਅ, ਅਸੀਂ ਕੁਝ ਜ਼ਿਆਦਾ ਸੰਤੁਸ਼ਟ ਨਹੀਂ ਹੈਗੇ। ਪਰ ਸਾਡੀ ਹੁਣ ਇਸ ਵੇਲੇ ਮਜਬੂਰੀ ਆ ਕਿਉਂਕਿ ਅ, ਸਮਾਂ ਵੀ ਸ਼ਾਮ ਦਾ ਹੋ ਗਿਆ ਆ, ਆਪਾਂ ਇਹਨਾਂ ਨੂੰ ਬਾਹਰ ਵੀ ਨਹੀਂ ਕੱਢ ਸਕਦੇ ਇਸ ਟਾਈਮ, ਕਿਉਂਕਿ ਬਜ਼ੁਰਗ ਆ, ਇੱਕ ਮਾਤਾ ਆ, ਲੇਡੀ ਆ, ਲਵਾਰਸ, ਇਹਨਾਂ ਨੂੰ ਆਪਾਂ ਬਾਹਰ ਕੱਢਦੇ ਉਹ ਵੀ ਸਹੀ ਨਹੀਂ ਲੱਗਦਾ।
ਬੱਚਾ ਜੋ ਹੈ ਦੱਸ ਦੱਸ ਦਿੱਤਾ ਮੈਂ, ਬਿਮਾਰ ਹੈਗੇ ਆ।
ਤੇ ਅੱਜ ਦੀ ਰਾਤ ਲਈ ਅਸੀਂ ਇਹਨਾਂ ਨੂੰ ਸ਼ਰਨ ਦੇ ਰਹੇ ਹਾਂ। ਤੇ ਸੰਗਤ ਜੀ ਜਰੂਰ ਆਪ ਜੀ ਕੋਈ ਵੀ ਇਹਨਾਂ ਦੇ ਬਾਰੇ ਜਾਣਕਾਰੀ ਰੱਖਦੇ ਆ ਤਾਂ ਸਾਡੇ ਨਾਲ ਸਾਡਾ ਮੋਬਾਈਲ ਨੰਬਰ ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ ਤੇ ਸੰਪਰਕ ਕਰਕੇ ਸਾਨੂੰ ਜਾਣਕਾਰੀ ਜਰੂਰ ਦਿਓ। ਮਾਤਾ ਜੀ ਇਹ ਇਸ ਵੇਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਖੈੜ ਅਛਰਵਾਲ Guru Ki Rasoi ਸੰਸਥਾ ਦੇ ਵਿੱਚ ਰਹਿ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਾ ਤੋਂ ਤਾਂ ਵਹਿਮੀ।